ਸਾਹਿਬ ਹੋਏ, ਪ੍ਰਧਾਨ ਸਾਹਿਬ ਹੋਏ, ਕੈਪਟਨ ਹੋਏ, ਲਾਟੂ ਸਾਹਿਬ ਹੋਏ, ਜਿੰਨੇ ਵੀ ਅਸੀਂ ਨਾ ਗਰੁੱਪ 'ਚ ਬੰਦੇ ਆ, ਅਸੀਂ ਸਾਰੇ ਕੁੱਤੇ ਦੇ ਵੱਢੇ ਆ। ਤੇ ਮੈਨੂੰ ਪੋਗੀ ਕਹੀ ਜਾਂਦੀ, ਲੈ ਦੱਸ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਇਹ ਵੀ ਬਹੁਤ ਖਿੱਚ ਕੇ ਪੰਪ ਮਾਰਦੇ ਆ, ਬੰਦਾ ਜਲਦੀ ਪਾੜ ਜਵੇ। ਹੈਲੋ ਦੋਸਤੋ, ਗੁੱਡ ਮਾਰਨਿੰਗ ਐਵਰੀਵਨ। ਨਹਾ ਧੋ ਕੇ ਹੋ ਗਏ ਤਿਆਰ, ਆਪਾਂ ਕਰਦੇ ਆਂ ਬਰਸਾਤੀ ਨੂੰ ਸਟਾਰਟ। ਚਲੋ ਚੱਲਦੇ ਆਂ ਕੰਮ ਤੇ। ਅੱਜ ਆਪਾਂ ਜਿੱਧਰ ਜਾਣਾ ਹੈ ਨਾ, ਉੱਧਰ ਮੈਨੂੰ ਪਤਾ ਥੋੜ੍ਹੀ ਠੰਡ ਪਹਿਲਾਂ ਹੀ ਜ਼ਿਆਦਾ ਹੁੰਦੀ ਆ, ਇਸ ਕਰਕੇ ਆਪਾਂ ਪਹਿਲਾਂ ਹੀ ਦੋ ਜੈਕਟਾਂ ਪਾ ਲਈਆਂ ਪਤਲੀਆਂ ਪਤਲੀਆਂ ਜਿਹੀਆਂ। ਉੱਧਰ ਯਾਰ ਕਾਫੀ ਠੰਡ ਹੁੰਦੀ ਆ, ਬਾਅਦ 'ਚ ਹੀ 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 ਕਰਦਾ ਰਹਿੰਦਾ ਹੁੰਦਾ ਮੈਂ। ਆਪਾਂ ਤਿਆਰੀ ਕਰਕੇ ਜਾਣਾ ਅੱਜ।
Soulful samples lift the darkness to light. Deep kicks pound like a heart.
ਲਓ ਮਿੱਤਰੋ, ਤੁਹਾਨੂੰ ਸਵੇਰੇ ਸਵੇਰੇ ਦੱਸਿਆ ਹੈ ਨਾ, ਇੱਧਰ ਬਹੁਤ ਠੰਡ ਹੋਣੀ ਆ, ਤਾਂ ਹੀ ਆਪਾਂ ਦੋ ਜੈਕਟਾਂ ਪਾ ਕੇ ਆਏ ਹੈਗੇ। ਠੰਡ ਸੀਗੀ ਤਾਂ ਆਪਾਂ ਪੀਣ ਲੱਗ ਪਏ ਕੌਫੀ। ਆਹ ਦੇਖੋ। ਆਹਾ, ਬੜੀ ਸਵਾਦ ਬਣੀ ਅੱਜ। ਪਾਣੀ ਘੱਟ ਪਾਇਆ ਨਾ, ਕੌਫੀ ਸਾਰੀ ਪਾਤੀ, ਬਹੁਤ ਸਵਾਦ ਆ। ਆ ਤੇ ਮੈਨੂੰ ਪੋਗੀ ਕਹੀ ਜਾਂਦੀ, ਲੈ ਦੱਸ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਇਹ ਵੀ ਬਹੁਤ ਖਿੱਚ ਕੇ ਪੰਪ ਮਾਰਦੇ ਆ, ਬੰਦਾ ਜਲਦੀ ਪਾੜ ਜਵੇ। ਪੋਗੀ ਦਾ ਮਤਲਬ ਹੁੰਦਾ ਸੋਹਣਾ ਮੁੰਡਾ, ਜਿਹਦੀ ਗੱਲਬਾਤ ਐਂਡ ਹੁੰਦੀ ਹੈ ਨਾ, ਸੋਹਣਾ ਮੁੰਡਾ ਹੀ ਕਹਿੰਦੇ ਨਾ ਪੋਗੀ ਨੂੰ। ਚਲੋ ਜਲਦੀ ਜਲਦੀ ਕੌਫੀ ਪੀਂਦੇ ਆ, ਚੱਲਦੇ ਆ ਆਪਾਂ ਅੱਗੇ। ਉਹ ਦੇਖੋ ਮਿੱਤਰੋ, ਪਾਣੀ ਕਿੱਦਾਂ ਦਾ ਲੱਗਦਾ ਕਿ ਨਹੀਂ ਆਉਂਦਾ? ਬਾਹਲੀ ਗੱਲਬਾਤ ਐਂਡ ਆ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਹੈਂ, ਗਾਣਾ ਵੀ ਆ ਗਿਆ ਆਪਣੇ ਦਿਮਾਗ 'ਚ। ਦੇਖੋ। ਲੋ ਵੀ ਮਿੱਤਰੋ, ਉੱਦਾਂ ਇੱਕ ਗੱਲ ਆ, ਆਹ DJI 360 ਕੈਮਰੇ ਦੇ ਹਨਾ ਜਿਹੜੇ ਵਿੱਚ ਮਾਈਕ ਆ, ਇਹਨਾਂ 'ਚ ਆਵਾਜ਼ ਬੜੀ ਕਲੀਅਰ ਆਉਣ ਡਈ ਆ। ਗੱਲਬਾਤ ਐਂਡ ਕਿ ਨਹੀਂ? ਕੱਲ੍ਹ ਮੈਂ ਹਨਾ ਇਹ 'ਚ ਵੀਡੀਓ ਰਿਕਾਰਡ ਕੀਤੀ ਸੀਗੀ ਤੇ ਜਦੋਂ ਮੈਂ ਇਹਦੀ ਆਵਾਜ਼ ਸੁਣੀ, ਮੈਨੂੰ ਬੜੀ ਸੋਹਣੀ ਲੱਗੀ ਆਵਾਜ਼। ਮਾਈਕ ਕਾਫੀ ਵਧੀਆ ਇਹਦੇ। ਬਾਕੀ ਜਿਹੜੇ ਵਾਇਰਲੈਸ ਮਾਈਕ ਹੁੰਦੇ, ਉਹ ਆਪਾਂ ਆਰਡਰ ਕੀਤੇ ਆ, ਤੁਹਾਨੂੰ ਪਤਾ ਹੀ ਦੱਸਿਆ ਅੱਗੇ। ਦੇਖੋ ਕਦੋਂ ਨੂੰ ਆਉਂਦੇ। ਤਾਂ ਹੀ ਤਾਂ ਆਪਾਂ ਤਾਂਹ ਨੂੰ ਚੱਕ ਕੇ ਇੱਦਾਂ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਉਹ ਆਵਾਜ਼ ਫਿਰ ਆਉਣੋਂ ਹਟ ਜਾਂਦੀ ਆ। ਇਹ ਕੀ ਕਰੀ ਜਾਂਦੇ ਆ, ਭੱਜੇ ਫਿਰਦੇ ਆ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift the darkness to light. Deep kicks pound like a heartbeat fight. These gritty vibes keep my story in sight.
Graffiti on the walls paint the struggle and climb.
ਅੱਗੇ ਮਿੱਤਰੋ ਹਨਾ ਆਹ ਟੋਪਾ ਜਿਹਾ ਲਾ ਕੇ ਮੈਂ ਵੀਡੀਓ ਬਣਾਉਣ ਲੱਗ ਪਿਆ, ਜਾਣੀ ਕਿ ਹੈਲਮਟ। ਉਹ ਮੈਂ ਗੱਲ ਘੱਟ ਕਰਾਂ, ਸੜੂਕੇ ਜ਼ਿਆਦਾ ਮਹਾਰਾਜ ਦਾ। ਠੰਡ ਜੀ ਲੱਗ ਗਈ ਨੱਕ ਨੂੰ। ਇਹਦਾ ਫਾਇਦਾ ਬੜਾ ਵਾ, ਨਾ ਠੰਡ ਲੱਗਣ ਦਿੰਦਾ ਨਾ ਸੱਟ ਲੱਗਣ ਦਿੰਦਾ। ਭਰਾਵਾ ਇੱਥੇ ਸਾਡੇ ਪਿੱਛੇ ਜਿਹਾ ਨਾ ਮੁੰਡਾ ਹੈਗਾ ਆਪਣਾ ਯਾਰ ਮਿੱਤਰ ਹੀ, ਥੋੜ੍ਹਾ ਜਿਹਾ ਅਗਾਂਹ ਜਾ ਕੇ ਹੈਗਾ, ਹੋਰ ਸ਼ਹਿਰ 'ਚ ਸੀ ਜਿੱਦਾਂ, ਤੇ ਉਹ ਇੱਦਾਂ ਉਹਦਾ ਐਕਸੀਡੈਂਟ ਹੋ ਗਿਆ ਤਾਂ ਉਹਦੇ ਲੱਗ ਗਈ ਸੱਟ, ਇੱਥੇ ਲੱਗੀ ਸੀਗੀ ਉਹਦੇ ਸੱਟ। ਤੁਹਾਨੂੰ ਪਤਾ ਹੀ ਆ ਫਿਲੀਪੀਨ ਦੇ ਵਿੱਚ ਕਿੱਦਾਂ ਦਾ ਟਰੀਟਮੈਂਟ ਆ। ਤੇ ਉਹ ਥੋੜ੍ਹਾ ਬਹੁਤਾ ਇੱਥੋਂ ਉਹਨੇ ਟਰੀਟਮੈਂਟ ਕਰਾਇਆ ਤੇ ਬਾਅਦ 'ਚ ਉਹਨੂੰ ਇੰਡੀਆ ਜਾਣਾ ਪਿਆ ਯਾਰ।
Tikman mo.
ਤੇ ਉੱਥੇ ਉਹਦਾ ਹੁਣ ਇਲਾਜ ਚੱਲਦਾ, ਟਾਈਮ ਵੀ ਕਾਫੀ ਹੋ ਗਿਆ ਉਹਨੂੰ, 7-8 ਮਹੀਨੇ ਹੋ ਹੀ ਗਏ ਆ। ਸੱਟ ਜ਼ਿਆਦਾ ਲੱਗ ਗਈ ਸੀਗੀ ਹੈ ਨਾ, ਫਿਰ ਐਮਰਜੈਂਸੀ ਉਹਨੂੰ ਉੱਥੇ ਜਾਣਾ ਪਿਆ ਸੀਗਾ। ਬਾਕੀ ਮਿੱਤਰੋ ਤੁਸੀਂ ਵੀ ਹੈਲਮਟ ਲੈ ਕੇ ਰੱਖਿਆ ਕਰੋ, ਜਿੱਥੇ ਵੀ ਜਾਣਾ ਹੁੰਦਾ ਨਾ ਹੈਲਮਟ ਲੈ ਕੇ ਰੱਖਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੀ ਆ ਸੇਫਟੀ ਪਹਿਲੋਂ ਆ ਨਾ। ਜਿੱਥੇ ਵੀ ਜਾਣਾ ਆ ਨਾ ਹੈਲਮਟ ਲੈ ਕੇ ਜਾਣਾ ਤੁਸੀਂ ਸਾਰਿਆਂ ਨੇ, ਠੀਕ ਆ। ਆਪਾਂ ਦੇਖ ਲਓ, ਤੁਸੀਂ ਵੀਡੀਓ 'ਚ ਦੇਖਦੇ ਹੀ ਹੋਣੇ ਆ, ਘਰੋਂ ਹੈਲਮਟ ਲੈ ਕੇ ਤੁਰੀਦਾ, ਘਰੇ ਜਾ ਕੇ ਲਾਈਦਾ ਵਾ। ਉੱਦਾਂ ਕਿਤੇ ਰੁਕਣਾ ਹੋਵੇ ਤੇ ਆਪਾਂ ਲਾ ਲਈਦਾ, ਜਿੱਦਾਂ ਖਾਣਾ ਪੀਣਾ ਹੋਵੇ, ਨਹੀਂ ਤਾਂ ਆਪਾਂ ਜਿੱਦਾਂ ਹੁਣ ਆਪਾਂ ਬੈਠੇ ਆ ਇੱਦਾਂ ਹੀ ਲਈ ਰੱਖਣਾ। Hello kuya, kumusta?
Hello. Okay lang.
Okay lang?
Tikman mo, mama, sa probinsya.
ਓ ਆ ਜਿਹੜਾ ਹਨਾ ਇੰਡੀਆ 'ਚ ਪਾਨ ਨਹੀਂ ਹੁੰਦਾ, ਜਿਹੜੇ ਆਪਣੇ ਉੱਧਰ ਯੂਪੀ ਵਾਲੇ ਜ਼ਿਆਦਾ ਲੋਕ ਖਾਂਦੇ ਆ, ਇੱਥੇ ਵੀ ਇੱਦਾਂ ਦਾ ਹੈਗਾ ਪਾਨ ਇੱਥੇ, ਪਰ ਇੱਦਾਂ ਦਾ ਲਿਫਾਫਾ ਜਿਹਾ, ਇਹ ਬਹੁਤ ਖਾਂਦੇ ਆ। ਨਾਲ ਇਹ ਭਾਜੀ ਸਿਗਰੀਲੀਓ ਪੀਣ ਡਿਆ, ਨਾਲ ਸਿਗਰਟ, ਇੱਥੇ ਸਿਗਰੀਲੀਓ ਕਹਿੰਦੇ ਆ। ਇੱਦਾਂ ਦਾ ਪਾਨ ਹੁੰਦਾ, ਦੇਖ ਲਓ ਇੱਥੇ ਵੀ ਮਿਲਦਾ। ਉਹ ਲੱਗਾ ਖਾਣ। ਹਾਂ, ਗੱਲਬਾਤ ਐਂਡ ਕਰੀ, ਪਰ ਇਹਨਾਂ ਮੂੰਹ ਜਿਹਾ ਲਾਲ ਹੋ ਜਾਂਦਾ ਯਾਰ, ਗੰਦੀ ਚੀਜ਼ ਆ। ਆਹ ਵਾਲੀ ਗਾਹਕ ਦੇ ਹਨਾ ਮੈਂ 1000 ਰੁਪਏ ਦੇ ਕਰਤੀਨੇ ਦਿੱਤੇ, ਕੁੱਤੇ ਨੇ 2000 ਦੀ ਮੇਰੇ ਦੰਦੀ ਵੱਢ ਦਿੱਤੀ। ਆਹ ਪਿਛਲੇ ਸਾਲ ਦੀ ਗੱਲ ਆ, ਮੈਂ ਨਾ ਇਹਨੇ ਗਾਹਕ ਨੇ ਮੇਰੇ ਤੋਂ 1000 ਰੁਪਏ ਦੇ ਕਰਤੀਨੇ ਲਏ, ਤੇ ਉਦੋਂ ਅਗਲੇ ਦਿਨ ਮੈਂ ਆਇਆ ਇਹਦੇ ਕੋਲ, ਤੇ ਉਹ ਭਰਾਵਾ ਕੁੱਤਾ ਮੇਰੇ ਪਿੱਛੇ ਦੀ ਆਇਆ, ਇੱਥੋਂ ਦੰਦੀ ਵੱਢ ਲਈ ਮੇਰੇ। ਤੇ ਆ ਤੇ ਉੱਦਾਂ ਚੰਗੀ ਸੀਗੀ, ਕਹਿੰਦੀ ਤੇਰਾ ਖਰਚਾ ਕਾਫੀ ਆਇਆ, ਥੋੜ੍ਹੇ ਜਿਹੇ ਹੈਗੇ ਮੇਰੇ ਤੋਂ ਪੈਸੇ ਲੈ ਲਾ। ਮੈਂ ਕਿਹਾ ਨਹੀਂ ਆਤੇ ਤੂੰ ਪੈਸੇ ਰਹਿਣ ਦੇ, ਤੂੰ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਕਰ। ਭਰਾਵਾ ਇਹਦੇ ਕਿੰਨੇ ਹੀ ਆ ਕੁੱਤੇ, 5-6 ਕੁੱਤੇ ਆ, 3-4 ਬਿੱਲੀਆਂ ਵਾ। ਇੱਥੇ ਆਮ ਜਿਹੀ ਗੱਲ ਆ, ਹਰ ਇੱਕ ਘਰੇ ਤੁਹਾਨੂੰ ਕੁੱਤੇ ਮਿਲ ਜਾਣਗੇ, 3-4 ਕੁੱਤੇ ਤਾਂ ਹੋਣਗੇ, 2-3 ਤਾਂ ਬਿੱਲੀਆਂ ਪੱਕੀਆਂ ਵਾ। ਮੈਂ ਹੀ ਰਹਿੰਦਾ ਹੈਗਾ, ਮੇਰੇ ਵੀ ਪਿਛਲੇ ਸਾਲ ਕੁੱਤੇ ਨੇ ਦੰਦੀ ਵੱਢ ਦਿੱਤੀ। ਬਾਕੀ ਸਾਰੇ ਕੋਚ ਸਾਹਿਬ ਹੋਏ, ਪ੍ਰਧਾਨ ਸਾਹਿਬ ਹੋਏ, ਕੈਪਟਨ ਹੋਏ, ਲਾਟੂ ਸਾਹਿਬ ਹੋਏ, ਜਿੰਨੇ ਵੀ ਅਸੀਂ ਨਾ ਗਰੁੱਪ 'ਚ ਬੰਦੇ ਆ, ਅਸੀਂ ਸਾਰੇ ਕੁੱਤੇ ਦੇ ਵੱਢੇ ਆ। ਜਾਣੀ ਕਿ ਸਾਡੇ ਸਾਰਿਆਂ ਦੇ ਨਾ ਕੁੱਤੇ ਨੇ ਦੰਦੀ ਵੱਢੀ ਆ। ਤੇ ਭਰਾਵਾ ਬੜੇ ਖਤਰਨਾਕ ਆ। ਉਹ ਤੁਹਾਨੂੰ ਦਿਖਾਉਣਾ ਉਹਦੇ ਖੜੇ। ਮੈਂ ਤਾਂ ਡਰਦਾ ਹੁਣ ਗਾਂਹ ਹੀ ਨਹੀਂ ਜਾਂਦਾ ਹੁੰਦਾ, ਪਿੱਛੇ ਰਹਿ ਜਾਂਦਾ ਹੁੰਦਾ। ਆ ਤੇ ਹੁਣ ਨਾ ਇੱਥੇ ਉਹ ਤਾੜਨ ਲੱਗ ਪਈ, ਉਹਦੇ ਵਿੱਚ ਸਾਰੇ ਆ, ਉਹ ਕਿੰਨੇ ਹੀ ਆ ਭਰਾਵਾ, ਉਹਨਾਂ ਵਿੱਚ ਹੁਣ ਤਾੜਨ ਲੱਗ ਪਈ, ਨਹੀਂ ਤਾਂ ਅੱਗੇ ਖੁੱਲ੍ਹੇ ਹੁੰਦੇ ਸੀਗੇ। ਆਹ ਦੇਖੋ ਮਿੱਤਰੋ, ਦੀਂਹਦਾ ਹੀ ਨੀਗਾ ਇੱਥੇ ਕਿੰਨੀ ਮਿੱਟੀ ਚੜ੍ਹੀ ਆ। ਉਹਦੇ ਵਾਹਵਾ ਕੰਮ ਖਰਾਬ ਹੀ ਹੋਇਆ ਹੈਗਾ ਇਹਦਾ। ਪਰ ਅੱਜ ਧਵਾਉਣੇ ਆ ਇਹਨੂੰ। ਦੇਖਿਓ ਅੱਜ ਧਵਾ ਤਾ, ਇਹਦਾ ਭਾਰ ਘੱਟ ਜਾਣਾ, ਮਿੱਟੀ ਨਾਲ ਕਿੱਦਾਂ ਭਰੀ ਪਈ ਆ।
ਨਾਲੇ ਯਾਰ ਇੱਕ ਹੋਰ ਪ੍ਰੋਬਲਮ ਆ, ਪਤਾ ਨਹੀਂ ਲੱਗਦਾ ਹੁਣ ਇੱਥੋਂ ਆਵਾਜ਼ ਆਉਂਦੀ ਆ ਕਿ ਬ੍ਰੇਕ ਸ਼ੂ ਦੀ ਆਵਾਜ਼ ਆਉਂਦੀ ਆ। ਇਹ ਕਾਫੀ ਆਵਾਜ਼ ਕਰਦੀ ਆ ਅੱਜ। ਮੈਨੂੰ ਲੱਗਦਾ ਇਹਨੂੰ ਲਿਜਾਣਾ ਪੈਣਾ, ਇਹਦਾ ਟਰੀਟਮੈਂਟ ਕਰਾਉਣਾ ਪੈਣਾ ਵਾ, ਫੇਰ ਜਾ ਕੇ ਪਤਾ ਲੱਗਣਾ ਵਾ ਕੀ ਹਿਸਾਬ ਕਿਤਾਬ ਆ ਇਹਦਾ, ਕੀ ਖਰਾਬੀ ਆ। ਬੈਲਟ ਦੀ ਹੋਊਗੀ ਆ, ਥੱਲੇ ਹੁੰਦੀ ਬੈਲਟ ਇੱਥੇ। ਬੋਲੇ ਬਾਲੇ ਤੇ ਨਹੀਂ ਇਹਦੇ ਪੈਣ ਵਾਲੇ, ਦਿਖਾਉਂਦੇ ਆ। ਜਦੋਂ ਦੀ ਆਪਾਂ ਲਈ ਹੈ ਨਾ, ਉਦੋਂ ਦੀ ਨਾ ਬ੍ਰੇਕ ਸ਼ੂ ਪਵਾਏ ਆ ਨਾ ਬੋਲੇ। ਉਹਨੂੰ ਮੈਂ ਇੱਕ ਵਾਰੀ ਦਿਖਾਏ ਵੀ ਸੀਗੇ, ਉਹ ਕਹਿੰਦਾ ਹਜੇ ਸਹੀ ਆ। ਅੱਜ ਫੇਰ ਆਪਾਂ ਦਿਖਾ ਲੈਂਦੇ ਆ, ਲੈ ਕੇ ਚੱਲਦੇ ਇਹਨੂੰ, ਕਰਾਉਂਦੇ ਇਹਦਾ ਟਰੀਟਮੈਂਟ। ਦੇਖ ਤਾਂ ਮੁੰਡਾ ਐਂਡ ਕਰਾਈ ਜਾਂਦਾ ਕਿ ਨਹੀਂ, ਮਾਰੀ ਜਾਂਦਾ ਝੱਗ, ਕੱਢਤੀ ਚਿੱਟੀ। ਹੈਂ, ਚੰਗੀ ਤਰ੍ਹਾਂ ਲਾ ਦੀਂ ਭਾਜੀ ਮਿੱਟੀ ਮੁੱਟੀ, ਦਾਗ ਦੂਗ ਨਾ ਕਿ ਪਿਆ ਹੋਵੇ। ਹੈਲੋ, ਸੰਗ ਗਿਆ। ਚਿੱਟੀ ਕੱਢ ਦੇਣੀ ਆ, ਚਿੱਟੀ ਦੁੱਧ ਵਰਗੀ।
Concrete dreams where the neon glows. Every block tells a tale the whole city knows. Rhythms in the shadows where the cold wind blows. Life's a gamble on these streets, anything goes. Boom bap echoes through the alleys at night. Soulful samples lift the darkness to light. Deep kicks pound like a heartbeat fight. These gritty vibes keep my story in sight. Graffiti on the walls paint the
guys, ਇੱਥੇ ਚੰਗਾ ਹੀ ਰਸ਼ ਪਿਆ ਲੱਗਦਾ, ਮੂਹਰੇ ਐਕਸੀਡੈਂਟ ਹੋਇਆ ਲੱਗਦਾ। ਚਲੋ ਦੇਖਦੇ ਗਾਂਹ ਜਾ ਕੇ ਵੀ ਤੁਰ ਪਿਆ ਟ੍ਰੈਫਿਕ। ਉਹ ਪਿੱਛੇ ਤਾਂ ਇੱਕ ਜਾਮ ਲੱਗਾ ਸੀ। ਆਪਾਂ ਅੱਜ ਆਏ ਕੋਚ ਸਾਹਿਬ ਦੇ ਕੰਮ ਤੇ। ਮਾਮੇ ਨੇ ਕੀ ਕੀਤਾ ਨਾ, ਉੱਥੇ ਜਾ ਕੇ ਮੈਨੂੰ ਫੋਨ ਲਾਤਾ, ਜਿੱਥੇ ਵੀ ਗਿਆ ਘੁੰਮਣ, ਕੰਮ ਕਰ ਲਿਓ। ਮੈਂ ਕਿਹਾ ਇੱਕ ਦਿਨ ਪਹਿਲਾਂ ਦੱਸਿਆ ਕਰੋ ਭਾਜੀ। ਉਹਨੇ ਬੜਾ ਦੁਖੀ ਕੀਤਾ ਯਾਰ, ਆਪ ਚੱਲ ਜਾਂਦਾ ਘੁੰਮਣ, ਪਿੱਛੇ ਇੱਧਰ ਲਾ ਦਿੰਦਾ ਫੋਨ ਯਾਰਾਂ ਨੂੰ, ਆ ਕਰ ਲਿਓ ਕੰਮ। ਇੱਥੇ ਜਾ ਕੇ ਐਂਡ ਹੁੰਦਾ, ਜਾਣੀ ਕਿ 3 ਕਿਲੋਮੀਟਰ ਜਾਮ ਸੀਗਾ ਪੂਰਾ, ਆਹ ਤੇ ਗਾਂਹ ਦੀ ਗਾਂਹ ਹੋਰ ਲੱਗੀ ਜਾਂਦਾ। ਚਲੋ ਆਪਾਂ ਨਿਕਲੇ ਜਾਮ ਚੋਂ ਬਾਹਰ, ਚੱਲਦੇ ਹੁਣ ਆਪਾਂ ਹੌਲੀ ਹੌਲੀ ਘਰ ਨੂੰ। ਬਸੰਤੀ ਨੂੰ ਲਾਤਾ ਆਪਾਂ ਬਾਹਰ ਤੇ ਆ ਗਏ ਆਪਾਂ ਘਰ। ਕੰਮ ਸਾਰਾ ਆਪਾਂ ਨਿਬੇੜ ਆਏ ਆ, ਕੋਚ ਸਾਹਿਬ ਦਾ ਆਪਾਂ ਨਾਲ ਹੀ ਕੰਮ ਨਿਬੇੜ ਦਿੱਤਾ। ਤੇ ਬਾਕੀ ਚਲੋ ਠੀਕ ਆ ਗਾਇਸ, ਮਿਲਦੇ ਆ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ। Bye bye.